ਮੈਂ ਚੰਡੀਗੜ੍ਹ ਦੀ ਗੱਲ ਕਰਨਾ ਚਾਹਾਂਗਾ। ਅੱਜ ਤੋਂ ਤਕਰੀਬਨ ਡੇਢ ਦੋ ਸਾਲ ਪਹਿਲਾਂ ਤੁਹਾਨੂੰ ਸਭ ਨੂੰ ਯਾਦ ਹੈ ਕਿ ਚੰਡੀਗੜ੍ਹ ਦੇ ਮੇਅਰ ਦੀ ਜਦੋਂ ਚੋਣ ਹੋਣੀ ਸੀ, ਕਿਵੇਂ ਰਿਟਰਨਿੰਗ ਅਫਸਰ ਨੇ ਸ਼ਰੇਆਮ ਵੋਟਾਂ ਗਿਣਨ ਦੇ ਵਿੱਚ ਹੇਰਾਫੇਰੀ ਕੀਤੀ। ਇੱਕ ਪਾਰਟੀ ਵਿਸ਼ੇਸ਼, ਜੋ ਕਿ ਭਾਰਤੀ ਜਨਤਾ ਪਾਰਟੀ ਸੀ, ਉਸ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ ਚੰਡੀਗੜ੍ਹ ਦੇ ਵਿੱਚ, ਸੋ ਉਸ ਦੇ ਕੈਂਡੀਡੇਟ ਨੂੰ ਹਰਵਾਉਣ ਲਈ ਮੇਅਰ ਦੇ ਚੋਣ ਨੂੰ ਇਸ ਤਰੀਕੇ ਦੀ ਹੇਰਾਫੇਰੀ ਸ਼ਰੇਆਮ C C T V ਕੈਮਰੇ ਦੇ ਵਿੱਚ ਕੈਪਚਰ ਹੋਈ। ਹੁਣ ਇਸ ਨੂੰ ਚੰਡੀਗੜ੍ਹ ਦੀ ਮੈਂ ਵਿਲੱਖਣਤਾ ਹੀ ਕਹਾਂਗਾ, ਯੂਨੀਕਨੈਸ ਹੀ ਕਿਹਾ ਜਾ ਸਕਦਾ ਹੈ ਕਿ ਇਸ ਸ਼ਹਿਰ ਦੇ ਵਿੱਚ ਜਦੋਂ ਵੀ ਜਮਹੂਰੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਕੋਈ ਕੋਝਾ ਮਜ਼ਾਕ ਹੋ ਰਿਹਾ ਹੁੰਦਾ ਹੈ, ਭਾਵੇਂ ਤਾਂ ਮੇਅਰ ਦਾ ਇਲੈਕਸ਼ਨ ਜੋ ਕਿ C C T V camera ਦੇ ਵਿੱਚ ਦੁਨੀਆ ਭਰ ਦੇ ਵਿੱਚ ਇੱਕ ਹਾਸੇ, ਭਾਰਤੀ ਜਮਹੂਰੀਅਤ ਦੇ ਤਮਾਸ਼ੇ ਦਾ ਸਬਬ ਬਣਿਆ, ਜਾਂ ਫਿਰ ਆਹ ਤਸਵੀਰਾਂ ਜਿਸ ਵਿੱਚ ਸ਼ਰੇਆਮ ਇੱਕ ਅਜਿਹੇ ਉਮੀਦਵਾਰ ਜਿਸ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਨੇ ਕਥਿਤ ਤੌਰ ਉੱਤੇ ਇੱਕ ਫਰਜ਼ੀਵਾੜਾ ਕੀਤਾ ਹੈ, ਉਸ ਨੂੰ ਪੁਲਿਸ ਗਾਰਦਾਂ ਐਸਕੌਰਟ ਦੇ ਵਿੱਚ ਲਿਜਾਇਆ ਜਾ ਰਿਹਾ ਤੇ ਜੋ ਸੰਬੰਧਿਤ ਸੂਬੇ ਦੀ ਪੁਲਿਸ ਨੇ ਪਹੁੰਚ ਕੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਅਰੈਸਟ ਵਾਰੰਟ ਵਿਖਾ ਕੇ, ਤਾਂ ਪੁਲਿਸ ਨੇ ਉਸ ਦੇ ਨਾਲ ਝਗੜਾ ਕੀਤਾ। ਐਸਐਸਪੀ ਪੱਧਰ ਦੀ ਅਫਸਰ ਨੇ ਆ ਕੇ ਉਸ ਵਿਅਕਤੀ ਨੂੰ ਪੰਜਾਬ ਪੁਲਿਸ ਦੀ ਉਸ ਘੇਰੇ ਚੋਂ ਕੱਢਣ ਦੇ ਵਿੱਚ ਆਪਣੀ ਭੂਮਿਕਾ ਅਦਾ ਕੀਤੀ। ਇਸ ਤੋਂ ਜ਼ਿਆਦਾ ਹੋਰ ਸ਼ਰਮਨਾਕ ਕੀ ਗੱਲ ਹੋ ਸਕਦੀ ਹੈ?